ਦੋਸਤੋ, ਅਸੀਂ ਖੜੇ ਰੋਡ ਤੇ, ਸਾਨੂੰ ਕਿਸੇ ਅਹ, ਸੱਜਣ ਨੇ ਦੱਸਿਆ ਸੀ ਕਿ ਇਧਰੋਂ ਬੱਚੀਆਂ ਤੁਰ ਕੇ ਸਕੂਲ, ਤਿੰਨ ਕਿਲੋਮੀਟਰ ਅੱਗੇ ਸਕੂਲ ਆ ਖੰਬੇ, ਉਹ ਤੁਰ ਕੇ ਜਾਂਦੀਆਂ। ਔਰ ਆਪਾਂ ਇੱਥੇ ਖੜੇ ਆ, ਹੁਣ ਵੇਟ ਕਰਾਂਗੇ ਬੱਚਿਆਂ ਦੀ। ਜਦੋਂ ਬੱਚੀਆਂ ਆ ਗਈਆਂ ਤੇ ਸਾਈਕਲ ਦੇ ਮੈਂ ਕੁਛ ਸੱਜਣ ਕਹਿੰਦੇ ਮੰਗਤਾ। ਦੋਸਤੋ, ਜੇ ਇਹਨਾਂ ਬੱਚਿਆਂ ਵਾਸਤੇ, ਧੀਆਂ ਵਾਸਤੇ ਮੰਗਤਾ ਬਣਨਾ ਪੈ ਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਹਾਂ। ਮੈਨੂੰ ਖੁਸ਼ੀ ਹੁੰਦੀ ਕਿ ਮੈਂ ਮੰਗਤਾ, ਮੈਂ ਕਿਸੇ ਤੋਂ ਮੰਗ ਕੇ ਕਿਸੇ ਦੀ ਮਦਦ ਕਰਵਾ ਦਿੰਦਾ। ਮੰਗਤਾ ਬਣ ਕੇ ਖੁਸ਼ੀ ਮਿਲਦੀ ਆ। ਤੇ ਧੰਨਵਾਦ ਉਹਨਾਂ ਦੋਸਤਾਂ ਦਾ ਵੀ ਜਿਹੜੇ ਇਹ ਟੈਗ ਦਿੰਦੇ ਆ। ਆਪਾਂ ਆਪਣਾ ਕਰਮ ਕਰਨਾ, ਬਾਬੇ ਨਾਨਕ ਦੀ ਸੇਵਾ ਲੈਣੀ। ਆਹ ਤਿੰਨ ਸਾਈਕਲ ਮੇਰੇ ਪਰਦੇਸੀ ਵੀਰ ਵੱਲੋਂ ਆ। ਮਹੀਨਾ ਪਹਿਲਾਂ ਆਏ ਸੀ, ਖੜੇ ਸੀਗੇ, ਪਰ ਹੁਣ ਪਤਾ ਲੱਗਾ ਸੀ ਬੱਚੇ ਤੈਨੂੰ ਲੋੜ ਆ, ਉਹ ਬੱਚਿਆਂ ਵਾਸਤੇ ਆਪਾਂ ਸਾਈਕਲ ਪਹੁੰਚ ਕਰਾਂਗੇ। ਬੱਚੇ ਇੱਧਰ ਸਾਈਡ ਤੋਂ ਆਉਣੀਆਂ ਤੇ ਇੱਧਰ ਜਾਣੀਆਂ, ਆਪਾਂ ਵੇਟ ਕਰਦੇ ਆ। ਨਾਂ ਕੀ ਆ ਤੇਰਾ ਪੁੱਤ? ਤੇਰਾ ਪੁੱਤ ਕਿੰਨੇ ਚ ਪੜ੍ਹਦੀ
ਲਖਪ੍ਰੀਤ ਕੌਰ। ਸੱਤਵੀਂ ਵਿੱਚ।
ਤੂੰ ਪੁੱਤ?
ਅੱਠਵੀਂ ਚ, ਨਾਈਨਥ।
ਤੂੰ ਮੈਂ ਤੇ ਤੇ ਤੁਰ ਕੇ ਜਾਂਦੇ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੇ ਆ, ਹੈਂ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
ਚਾਰ ਕਿਲੋ।
ਚਾਰ ਕਿਲੋਮੀਟਰ ਤੁਰ ਕੇ ਜਾਂਦੀ ਆ।
ਹਾਂਜੀ। ਆਉਣ ਜਾਣ।
ਆ ਜਾਓ, ਆ ਜਾਓ, ਆਹ ਸਾਈਕਲ ਲਓ।
ਹਾਂਜੀ।
ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਇੱਕ ਤਿੰਨੇ ਇੱਕੋ ਹੀ ਆ।
ਤੂੰ ਲੈ।
ਕਿਹੜਾ ਲੈਣਾ ਵਾ?
ਆ ਲੈ ਲਾ ਕੁੜੀਆਂ ਨੇ।
ਉਹ ਤਾਂ
ਆ ਲੈਣਾ।
ਤੂੰ ਪੁੱਤ ਲੈ ਲਓ।
ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜਾ ਰੰਗ ਦਾ ਫਰਕ ਆ। ਆਹ ਪਤਾ ਲਾ ਲਓ।
ਤੂੰ ਕਿਹੜਾ ਲੈਣਾ ਭੈਣੇ? ਆ ਲੈ ਲੈ ਲੈ।
ਰੱਖੋ ਸਮਾਨ ਵਿੱਚ ਆਪਣਾ ਬੈਗ।
ਚਲੋ, ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਹੁੰਦਾ?
ਹਾਂਜੀ।
ਚਲੋ
ਸਾਰਿਆਂ ਨੂੰ ਚਲਾਉਣਾ, ਚਲਾਓ ਫਿਰ।
ਤਿੰਨਾਂ ਨੂੰ ਚਲਾਉਣਾ ਆਉਂਦਾ ਨਾ?
ਚਲੋ, ਚਲਾ ਕੇ ਦਿਖਾਓ।
ਹਾਂਜੀ।
ਚਲੋ ਸਕੂਲ ਵੱਲ ਨੂੰ ਵਾਪਸ ਨਾ ਵਾਪਸ ਨਾ ਮੁੜ ਕੇ ਫਿਰ।
ਚਲੋ ਸਕੂਲ ਵੱਲ ਨੂੰ ਚਲੋ।
ਚਲੋ। ਲਓ ਜੀ ਦੋਸਤੋ, ਬੱਚੀਆਂ ਖੁਸ਼ ਆ, ਹੁਣ ਸਾਈਕਲ ਤੇ ਜਾ ਕਰਨਾ, ਠੀਕ ਆ। ਇਹ ਬੱਚੀਆਂ ਹੁਣ ਦੇ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ। ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੇ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਜ਼ਿੰਦਾਬਾਦ।
ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।